ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਆਪਣਾ?
ਜੀ, ਮੇਰਾ ਨਾਮ ਹੈਗਾ ਅਸ਼ੀਸ਼ ਪ੍ਰਭਾਕਰ।
ਆਪ ਐਮਸੀ ਦੀ ਚੋਣ ਲੜ ਰਹੇ ਜੀ?
ਜੀ, ਮੈਂ ਐਮਸੀ ਦੇ ਇਲੈਕਸ਼ਨ ਲੜ ਰਿਹਾ ਜੀ।
ਕਿਹੜੀ ਪਾਰਟੀ ਵੱਲੋਂ?
ਕਾਂਗਰਸ ਪਾਰਟੀ ਜੀ।
ਅੱਛਾ ਜੀ, ਆਪਣਾ ਫਿਰ ਚੋਣ ਨਿਸ਼ਾਨ?
ਚੋਣ ਨਿਸ਼ਾਨ ਹੈਗਾ ਜੀ ਮੇਰਾ ਹੱਥ ਪੰਜਾ।
ਹੱਥ ਪੰਜਾ। ਆਮ ਆਪਣੇ ਵਾਰਡ ਦੇ ਬੰਦਿਆਂ, ਜਨਤਾ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ?
ਦੇਖੋ ਜੀ, ਮੈਂ ਆਪਣੇ ਵਾਰਡ ਦੇ ਜਿਹੜੇ ਮੇਰੇ ਮਾਤਾਵਾਂ, ਬੀਬੀਆਂ, ਭੈਣਾਂ, ਮੇਰੇ ਭਰਾ ਆ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ ਆ ਕਿ ਪਿਛਲੇ 8 ਸਾਲ ਤੋਂ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਹਾਂਜੀ। ਹਾਂਜੀ।
ਮੇਰੇ ਕੋਲ ਕਿਸੇ ਪਾਰਟੀ ਦਾ ਕੋਈ ਅਹੁਦਾ ਨਹੀਂ ਹੈਗਾ, ਮੈਂ ਸਿਰਫ ਕਾਂਗਰਸ ਪਾਰਟੀ ਦਾ ਇੱਕ ਵਰਕਰ ਸੀਗਾ। ਔਰ ਪਾਰਟੀ ਨੇ ਮੇਰੇ ਕੰਮ ਤੋਂ ਖੁਸ਼ ਹੋ ਕੇ, ਦੇਖ ਕੇ, ਅਮਰਪ੍ਰੀਤ ਲਾਲੀ ਭਾਜੀ ਨੇ ਮੈਨੂੰ ਵਾਰਡ ਨੰਬਰ 13 ਦੇ ਵਿੱਚੋਂ ਕੈਂਡੀਡੇਟ ਬਣਾਇਆ ਆ।
ਠੀਕ ਹੈ ਜੀ। ਹਾਂਜੀ। ਹਾਂਜੀ।
ਔਰ ਵਾਰਡ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਆ ਹੱਥ ਜੋੜ ਕੇ, ਜੇ ਤਾਂ ਮੈਂ ਤੁਹਾਡੇ ਪਿਛਲੇ 5-7 ਸਾਲਾਂ ਤੋਂ ਕੰਮ ਕੀਤੇ ਆ, ਤੁਹਾਡੇ ਕੰਮ ਆਇਆ ਆ, ਤਾਂ ਮੈਨੂੰ ਵੋਟ ਪਾ ਦਿਓ।
ਹਾਂਜੀ। ਹਾਂਜੀ। ਠੀਕ ਹੈ।
ਜੇ ਮੈਂ ਤੁਹਾਡੀਆਂ ਉਮੀਦਾਂ ਤੇ ਖਰਾ ਨਹੀਂ ਉਤਰਿਆ ਹੈਗਾ ਤਾਂ ਮੈਨੂੰ ਵੋਟ ਨਾ ਪਾਇਓ।
ਤੁਸੀਂ ਦਿਨ ਰਾਤ ਲੋਕਾਂ ਦੇ ਨਾਲ ਤਿਆਰ ਰਹਿੰਦੇ ਹੋ ਜਾਣ ਨੂੰ?
ਦੇਖੋ ਜੀ, ਇਹ ਤਾਂ ਆਪਣੇ ਮੂੰਹੋਂ ਸਿਫਤ ਹੋ ਜਾਂਦੀ ਕਰਨ ਦੀ ਗੱਲ ਦੀ। ਤੁਸੀਂ ਮੇਰੇ ਵਾਰਡ ਦੇ ਵਿੱਚ ਪੁੱਛ ਲਓ ਜਾ ਕੇ, ਕੋਈ ਬੀਬੀ, ਭੈਣ, ਮਾਤਾਵਾਂ, ਮੇਰੇ ਭਰਾ ਆ ਜਿਹੜੇ, ਉਹ ਮੈਨੂੰ ਅੱਧੀ ਰਾਤ ਨੂੰ ਵੀ ਆਵਾਜ਼ ਮਾਰਦੀਆਂ ਤਾਂ ਮੈਂ ਹਾਜ਼ਰ ਹੋਣਾ, ਮੈਂ ਨੰਗੇ ਪੈਰੀਂ ਦੌੜਦਾ ਆ।
ਹਾਂਜੀ। ਠੀਕ ਹੈ ਜੀ। ਹਾਂਜੀ। ਦੇਖ ਲਓ, ਜੇ ਐਮਸੀ ਬਣ ਕੇ ਕੱਲ੍ਹ ਨੂੰ ਤੁਹਾਨੂੰ ਲੋਕਾਂ ਨੇ ਫਿਰ ਟਿਕਟ ਨਹੀਂ ਦੇਣਾ, ਦਿਨ ਰਾਤ ਕੰਮ ਨੂੰ ਤੋਰਨਾ ਫਿਰ।
ਸਰ, ਗੱਲ ਇਸ ਤਰ੍ਹਾਂ ਆ, ਹੁਣ ਮੈਂ ਦੌੜਦਾ ਆ ਵੋਟਾਂ ਵਾਸਤੇ।
ਹਾਂਜੀ। ਹਾਂਜੀ।
ਆਉਣ ਵਾਲੇ 5 ਸਾਲਾਂ ਬਾਅਦ ਜਿਹੜੇ ਦੁਬਾਰਾ ਇਲੈਕਸ਼ਨ ਆਉਣੇ ਆ, ਜੇ ਪਰਮਾਤਮਾ ਮੇਰੇ ਵਾਰਡ ਦੇ ਜਿਹੜੇ ਲੋਕ ਆ ਉਹਨਾਂ ਦੇ ਵਿੱਚ ਵੱਸਦਾ ਆ, ਰੱਬ ਵੱਸਦਾ ਆ ਬੰਦਿਆਂ ਦੇ ਵਿੱਚ, ਜੇ ਮੈਂ ਜਿੱਤਦਾ ਆ, ਮੇਰੀ ਜਿੱਤ ਹੁੰਦੀ ਆ, ਤਾਂ ਮੈਂ ਆਉਣ ਵਾਲੇ 5 ਸਾਲਾਂ 'ਚ ਇੰਨਾ ਕੰਮ ਕਰਨਾ, ਪੂਰੇ ਮਾਹਿਲਪੁਰ ਦੇ ਵਿੱਚ ਕੰਮ ਕਰਨਾ ਹੈ ਨਾ ਕਿ ਮੈਨੂੰ ਵੋਟਾਂ ਮੰਗਣ ਨਾ ਪੈਣ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਲੋਕ ਮੈਨੂੰ ਕਹਿਣ ਪਏ ਆ ਪੁੱਤਰਾ ਚੱਲ, ਔਰ ਮੈਨੂੰ ਹੁਣ ਵੀ ਕਹਿੰਦੇ ਆ, ਉਹ ਸਾਇਲੈਂਟ ਵੋਟਰ ਆ, ਮੇਰੇ ਵੋਟਰਾਂ ਨੂੰ ਧਮਕਾਉਂਦੇ ਆ, ਡਰਾਉਂਦੇ ਆ, ਮੈਨੂੰ ਸਭ ਪਤਾ ਆ।
ਆ ਵੱਖਰਾ ਹੈ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਕੋਈ ਕਹਿੰਦਾ ਆਪਾਂ ਗੱਡੀਆਂ ਲਾ ਦੇਵਾਂਗੇ, ਕੋਈ ਕਹਿੰਦਾ ਸਾਡੇ ਤੋਂ ਪੈਸੇ ਲੈ ਲਓ, ਅਸੀਂ ਵੋਟਾਂ 'ਤੇ ਟਿਕ ਮਾਰਕ ਕਰ ਲਈ ਹੈ, ਜੇ ਅਸੀਂ ਹਾਰ ਗਏ ਅਸੀਂ ਇੱਦਾਂ ਕਰ ਦੇਵਾਂਗੇ, ਉੱਦਾਂ ਕਰ ਦੇਵਾਂਗੇ।
ਅੱਛਾ। ਹਾਂਜੀ। ਹਾਂਜੀ।
ਇੱਕ ਮੈਂ ਵਾਅਦਾ ਕਰਦਾ ਆ ਆਪਣੇ ਵੋਟਰਾਂ ਨਾਲ, ਸਪੋਰਟਰਾਂ ਦੇ ਨਾਲ, ਜਿਹੜੇ ਮੇਰੇ ਨਾਲ ਖੜ੍ਹੇ ਆ, ਵੀ ਤੁਹਾਨੂੰ ਕਿਸੇ ਤੋਂ ਕੋਈ ਡਰਨ ਦੀ ਲੋੜ ਨਹੀਂ ਹੈਗੀ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਅਸੀਂ ਕਮਰੇ ਅੰਦਰ ਜਾਣਾ ਆ, ਉੱਥੇ ਉਹਨਾਂ ਦਾ ਜਿਹੜਾ ਕੱਪੜਾ ਲੱਗਾ ਹੋਣਾ ਆ, ਵੋਟ ਪਾਣੀ ਆ, ਕਿਸੇ ਨੇ ਸਾਨੂੰ ਦੇਖਣਾ ਨਹੀਂ ਹੈਗਾ ਆ, ਪਰਦੇ ਵਿੱਚ ਵੋਟ ਪਾਣੀ ਆ, ਕਿਸੇ ਨੇ ਗੋਲੀ ਨਹੀਂ ਮਾਰ ਦੇਣੀ, ਡਾਂਗ ਨਹੀਂ ਮਾਰ ਦੇਣੀ।
ਹਾਂਜੀ। ਹਾਂਜੀ। ਪੜਦੇ ਦੇ ਵਿੱਚ ਪਾਣੀ ਆ। ਹਾਂਜੀ। ਹਾਂਜੀ।
ਤੁਸੀਂ 1 ਨੰਬਰ ਦਾ ਬਟਨ ਦੱਬਣਾ ਆ, 1 ਨੰਬਰ 'ਤੇ ਮੈਨੂੰ ਲੈ ਕੇ ਆਓ।
ਠੀਕ ਹੈ ਜੀ। ਹਾਂਜੀ।
ਔਰ ਆਉਣ ਵਾਲੇ 5 ਸਾਲਾਂ ਤੋਂ ਬਾਅਦ ਜਿਹੜੇ ਵੋਟਾਂ ਮੰਗਣ ਮੈਂ ਨਹੀਂ ਆਉਣਾ ਹੈਗਾ ਆ, ਤੁਸੀਂ ਮੈਨੂੰ ਆਪਣਾ ਆਸ਼ੀਰਵਾਦ ਸਮਝ ਕੇ ਦੁਬਾਰਾ ਫੇਰ ਚੁਣੋਗੇ।
ਹਾਂਜੀ। ਠੀਕ ਹੈ, thank you.
ਧੰਨਵਾਦ।
ਇਹ ਸਨ ਅਸ਼ੀਸ਼ ਕੁਮਾਰ ਪ੍ਰਭਾਕਰ ਜੀ, ਨੌਜਵਾਨ ਆ, ਗੱਲਾਂ ਬਹੁਤ ਵਧੀਆ ਕੀਤੀਆਂ ਕਿ ਡੋਰ ਟੂ ਡੋਰ ਵੀ ਕੀਤਾ ਸਾਰੇ।
ਡੋਰ ਟੂ ਡੋਰ ਕੀਤਾ ਜੀ, 7 ਸਾਲ ਹੋ ਗਏ ਡੋਰ ਟੂ ਡੋਰ, 7 ਸਾਲ।
ਠੀਕ ਹੈ ਜੀ।
ਹਾਂਜੀ।
ਹੁਣ ਬਹੁਤਾ ਜ਼ੋਰ ਲਾਉਣ ਦੀ ਲੋੜ ਨਹੀਂ ਰਹੀ ਤੁਹਾਨੂੰ?
ਨਹੀਂ ਜੀ ਨਹੀਂ, ਜਿਹਦੇ ਕੋਲ ਜਾਣਾ ਹੈ, ਜਿਹਦੇ ਕੋਲ ਜਾਣਾ, ਕਹਿੰਦੇ ਭਰਾਵਾ ਹਟ ਜਾ, ਤੈਨੂੰ 1.5 ਸਾਲ ਹੋ ਗਿਆ, 2 ਸਾਲ ਹੋ ਗਏ ਕਹਿੰਦੇ ਨੂੰ।
ਠੀਕ ਹੈ, thank you ਜੀ, thank Thank you.
ਧੰਨਵਾਦ।